ਭਾਜੀ, ਮੱਛਰ ਮਾਰਨ ਵਾਲਾ ਆ ਗਿਆ ਭਾਜੀ।
ਹਾਂਜੀ ਹਾਂਜੀ ਭਾਜੀ।
ਸਤਿ ਸ੍ਰੀ ਅਕਾਲ ਭਾਜੀ, ਮਸ਼ੀਨ ਲੈਣ ਤੀ ਆ ਮੱਛਰ ਮਾਰਨੇ, ਤੁਹਾਡੇ ਕਿੱਥੇ ਆ?
ਭਾਜੀ, ਸਾਡੇ ਨਾ ਬੈਕ ਯਾਰਡ ਦੇ ਵਿੱਚ ਬੜਾ ਮੱਛਰ ਹੈਗਾ।
ਚਲੋ ਪੈਸਿਆਂ ਦੀ ਗੱਲ ਮੁਕਾ ਲਓ।
ਕਿੰਨੇ ਪੈਸੇ ਲੈਣੇ ਵੀਰ ਤੂੰ?
40 ਡਾਲਰ ਲੈ ਲਾਂਗੇ ਵੇਖੋ।
ਚੱਲ ਵੀਰ, 30 ਤਾਂ ਗੱਲ ਮੁਕਾ।
ਠੀਕ ਹੈ ਭਾਜੀ, ਤੁਸੀਂ ਮਰਦੇ ਹੀ ਜਾਂਦੇ ਜੇ ਮੱਛਰ ਵਾਂਗੂ। ਪੈਸੇ ਦੇਣ ਲੱਗਿਆ। ਆਓ, ਕਰ ਦੂੰਗਾ ਮੈਂ ਸਪਰੇਅ, ਕੋਈ ਗੱਲ ਨਹੀਂ। ਇਹ ਚ ਜ਼ਹਿਰੀਲੀ ਦਵਾਈ ਪਾ ਕੇ ਲੈ ਆ, ਡੋਲੋ ਮੁੱਠ ਤੋਂ ਚਾਈਨਾ ਤੋਂ ਆਈ ਆ।
ਵੀਰ, ਇੱਧਰਲੇ ਪਾਸੇ ਸਪਰੇਅ ਮਾਰ, ਮੈਂ ਇੱਧਰੋਂ ਕੋਈ ਕੀਮਤੀ ਸਮਾਨ ਹੈਗਾ ਉਹ ਚੱਕ ਲਾਂ, ਕਿਤੇ ਖਰਾਬ ਨਾ ਹੋ ਜਾਏ।
ਚੱਕ ਲਓ, ਚੱਕ ਲਓ ਭਾਜੀ, ਤੇ ਬਾਕੀ ਬੱਚਾ ਬੁੱਚਾ ਹੁਣਾਂ ਨੂੰ ਨਾ ਆਵੇ, ਠੀਕ ਆ? ਕਿਉਂਕਿ ਜ਼ਹਿਰੀਲੀ ਦਵਾਈ ਆ, ਕਿਸੇ ਦੇ ਵੀ ਨੱਕ 'ਚ ਮਾੜੀ ਜਿਹੀ ਚੜ੍ਹ ਗਈ ਤੇ ਉੱਥੇ, ਸਮਝਦੇ ਨਾ? ਭਾਜੀ, ਕਦੋਂ ਦਾ ਤੁਹਾਨੂੰ ਮੈਂ ਡਿਆ ਲੱਭਣ, ਕਰਤੀ ਜੇ ਸਪਰੇਅ? ਭਾਜੀ, ਆਪਣੀ 30 ਡਾਲਰ 'ਚ ਗੱਲ ਹੋਈ ਸੀ, ਇੱਥੇ ਵੜੇ ਜੇ ਕਬਾੜਖਾਨੇ 'ਚ। ਹੈਂ, ਔਂਤਰਾ 30 ਡਾਲਰ ਦੇਣ ਲੱਗਾ, ਮਰ ਗਿਆ ਈ। ਭਾਜੀ, ਸਮੈਲ ਬੜੀ ਆਉਣ ਡਈ ਇੱਧਰ ਸਪਰੇਅ ਦੀ, ਲੱਗਦਾ ਇੱਧਰ ਵੀ ਹੋ ਗਈ ਇਹਦੇ ਵੱਲ। ਪਰੇ ਚੱਲੀਏ, ਇਹ ਤੇ ਮਹਿੰਗਾ ਪਊ ਕੰਮ। ਭਾਜੀ ਉੱਠੋ ਜੇ ਉੱਠਿਆ ਜਾਂਦਾ ਜੀ, ਨਹੀਂ ਮੰਗਦਾ 30 ਡਾਲਰ।